ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੇ punjabi culture ਵਿੱਚ ਬਹੁਤ ਬਹੁਤ ਸਵਾਗਤ ਆ। ਹੋਰ ਦੱਸੋ ਜੀ, ਠੀਕ ਠਾਕ ਹੋ? ਮੌਸਮ ਵਧੀਆ ਹੋ ਗਿਆ, ਠੰਡਾ। ਤੇ ਆਹ ਦੇਖ ਲਓ, ਦੇਵੀਆਂ ਆਈਆਂ ਬੈਠੀਆਂ ਆਪਣੇ ਘਰੇ, ਅੱਜ ਅੱਠੇ ਵੀ ਆ। ਤੇ ਇਹਨਾਂ ਦੀ ਮਹਿੰਦੀ ਦੇਖੀ, ਦਿਖਾਈ, ਕਿੰਨੀ ਸੋਹਣੀ ਚੜੀ ਹੈਗੀ। ਦੇਖੋ ਕਿੰਨੀ ਸੋਹਣੀ ਚੜ ਗਈ, ਲਾਈ ਸੀ ਜਿਹੜੀ ਆਪਾਂ ਕੱਲ। ਇਹ ਮੈਨੂੰ ਕਹਿੰਦੀ ਨਾ ਹੁਣ ਸਾਡੇ ਚੂੜੀਆਂ ਨਹੀਂ ਪਾਉਣ ਨੂੰ, ਜਿਵੇਂ ਨਾ ਕੁਦਰਤੀ ਹੁੰਦੀ ਹੈ ਗੱਲ ਨਾ, ਦੇਵੀਆਂ ਦਾ ਦਿਨ ਸੀ ਤੇ ਚੂੜੀਆਂ ਵਿਚਾਰੀਆਂ ਖਾਲੀਆਂ ਬਾਹਾਂ ਇਹਨਾਂ ਦੀਆਂ। ਤੇ ਆਪਾਂ ਇਹਨਾਂ ਵਾਸਤੇ ਚੂੜੀਆਂ ਲੈ ਦੇਖੋ ਜੀ, ਇਹਨਾਂ ਦੇ ਇਸ ਤਰ੍ਹਾਂ ਦੇ ਕਲਰ ਪਾ ਕੇ ਦੇਖਦੇ ਹਾਂ ਆਪਾਂ ਨੂੰ ਪਾਉਣੀਆਂ। ਦੋ ਹਲੇ ਭੈਣਾਂ ਟਿਊਸ਼ਨ ਤੇ ਗਈਆਂ ਹੋਈਆਂ, ਉਹ ਆਈਆਂ ਨਹੀਂ ਹਲੇ, ਉਹਨਾਂ ਦੇ ਵੀ ਪਾ ਦਿਆਂਗੇ। ਇਹ ਫਿਰ ਗਿੱਧਾ ਪਾਉਣੇ ਆ ਕੱਲ ਨੂੰ ਇਹਨਾਂ ਤੀਆਂ ਹਨਾ, ਕੱਲ ਨੂੰ ਆ ਨਾ। ਚਲੋ ਜੀ, ਨਾਲੇ ਆਪਣੇ ਅੱਠੇ ਅੱਜ ਆਪਾਂ ਮਾਤਾ ਨੈਣਾ ਦੇਵੀ ਦੀ ਕੜਾਹੀ ਕੀਤੀ ਸੀ ਸਵੇਰੇ। ਤੇ ਚੂੜੀਆਂ ਮੈਨੂੰ ਕੱਲ ਕਹਿ ਗਈਆਂ ਸੀ, ਕਹਿੰਦੇ ਸੁਖਮਨ ਦੀਆਂ ਦੇ ਦਿਓ ਜੋ ਕੋਈ ਆਉਂਦੀਆਂ, ਪਰ ਮੈਂ ਕਿਹਾ ਨਾ, ਆਪਾਂ ਨਵੀਆਂ ਲਿਆ ਕੇ ਪਾ ਦਿਆਂਗੇ ਇਹਨਾਂ ਦੇ ਵਿਚਾਰੀਆਂ ਦੇ, ਕੰਨਿਆ ਦੇਵੀਆਂ। ਜੇ ਲਾਉਣੀਆਂ ਹੋਈਆਂ ਨਾ ਲੈ ਵੀ ਜਾਣਗੀਆਂ, ਥੋੜ੍ਹੀ ਥੋੜ੍ਹੀ ਖੁੱਲੀਆਂ ਲਿਆਂਦੀਆਂ ਇਹ, ਐ ਨਹੀਂ ਹੈ ਵੀ ਭੀੜੀਆਂ। ਗਿੱਧਾ ਪਾ ਕੇ ਦੇਖ, ਤੂੰ ਪਾ ਕੇ ਦੇਖੀ ਗੱਜੂ, ਗਿੱਧਾ ਪਾ ਕੇ ਦੇਖ ਕਿੰਨੇ ਸੋਹਣੇ ਗਿੱਧਾ ਪਾਈ, ਗਿੱਧਾ ਪਾ ਕੇ ਦੇਖ। ਆਉਂਦਾ ਪਾਊਗੀ ਤਾੜੀ ਪਾਈ। ਆ ਲੈ, ਛਣਕਦੀਆਂ। ਦੇਖ ਕਿੰਨੀਆਂ ਸੋਹਣੀਆਂ ਆਈਆਂ। ਤੂੰ ਪਾ ਕੇ ਦੇਖੀ ਗਿੱਧਾ, ਕਿੰਨੇ ਸੋਹਣੇ ਛਣਕਣੀਆਂ, ਦੇਖੀ ਪਾਈ ਗਿੱਧਾ, ਸੋਹਣੀਆਂ ਆਈਆਂ। ਜਦੋਂ ਤੁਹਾਡੇ ਤੇ ਉਹ ਹੋਣਗੀਆਂ ਨਾ, ਜਿਵੇਂ ਸਕੂਲ ਜਾਂਦੀਆਂ ਲਾ ਗਈਆਂ, ਫਿਰ ਤੁਹਾਡੀਆਂ ਹੀ ਰਹਿਣਗੀਆਂ।
ਆਂਟੀ, ਸਾਨੂੰ ਸਜਾ ਦਿਓ।
ਸਜਾਉਣਾ ਕੀ ਕਰਕੇ ਸਜਾਉਣਾ?
ਦੀਦੀ ਨੇ ਸਜਾਇਆ ਸੀ, ਮੈਂ ਸਜਾਇਆ।
ਦੀਦੀ ਦੇਖੀ ਸੀ ਤੁਸੀਂ?
ਨਾ।
ਹਾਂ, ਦੇਖਾ ਤੇਰਾ ਹੱਥ ਵੱਡਾ ਤਾਂ ਦੇਖਾ, ਵੱਡਾ ਕਿ ਛੋਟਾ ਆ ਗਿਆ? ਮੈਨੂੰ ਛੋਟੀਆਂ ਲੱਗ ਸੁਖਮਨ ਦੇ।
ਕਿਆ?
ਕਹਿੰਦੇ ਆਹ ਪਾ ਕੇ ਦੇਖ। ਉਹਨਾਂ ਨੂੰ ਸੱਦ ਲਿਆ ਜਾ, ਉਹਨਾਂ ਦੇ ਪਾ ਦੂੰਗੀ। ਕੋਈ ਨਾ, ਆ ਜਾਣਗੀਆਂ, ਜਾ ਲੈ ਕੇ ਆ ਜਾ। ਜਾ ਲਿਆ ਪੁੱਤ, ਕਹਦੇ ਇਹ ਜਿਹੀਆਂ ਚੂੜੀਆਂ ਲਿਆਂਦੇ, ਜਾ ਭੱਜ ਕੇ ਜਾ, ਬਹੁਤ ਸੋਹਣੀ। ਤੂੰ ਲਿਆ, ਤੂੰ ਲਿਆ ਪੁੱਤ, ਬਾਹਲੀ ਸੋਹਣੀ ਹੈ, ਜਾ ਜਾ ਕਹਿ ਚੂੜੀਆਂ ਪਵਾ ਲਿਓ, ਉਹਨਾਂ ਦੇ ਚੂੜੀਆਂ ਪਈਆਂ ਗਈਆਂ।
ਉਹਦੀ ਮੰਮੀ ਕੁੱਟ ਦੂਗੀ।
ਕੋਈ ਕੁਛ ਨਹੀਂ ਕਹਿੰਦੀ।
ਮੈਂ ਤਾਂ
ਉਹ ਕਹਿ ਕੇ ਗਈ ਸੀ ਉਹ ਦੂਜੀ ਮੈਨੂੰ, ਆਹ ਤਾਂ ਕੱਲ ਲੈਣ ਵੀ ਆਈ ਸੀਗੀ, ਕਹਿੰਦੀ ਮੈਨੂੰ ਚੂੜੀਆਂ ਦੇ ਦਿਓ, ਕਹਿੰਦੀ ਮੈਂ ਹੁਣੀ, ਕਹਿੰਦੀ ਤੀਆਂ ਚ, ਮੈਂ ਕਿਹਾ ਮੈਂ ਲਿਆ ਕੇ ਦੇਊਂਗੀ, ਪੁਰਾਣੀਆਂ ਨਹੀਂ ਦਿੰਦੀ।
ਦੀਦੀ ਦਾ ਸੈੱਟ ਆ ਗਿਆ।
ਸੈੱਟ ਤੂੰ ਸੈੱਟ ਕਰ ਲੈ, ਇੱਧਰ ਦੋ ਜੁੜੀਆਂ ਹੋਈਆਂ। ਲੈ ਇੱਧਰ ਕਹਿੰਦੀ ਥੋੜੇ ਤੀਆਂ ਬਣ ਗਈਆਂ।
ਲੈ। ਜਿਹੜੀਆਂ ਉਹ ਲੱਗਣਗੀਆਂ ਭੀੜੀਆਂ ਖੁੱਲੀਆਂ ਨਾ, ਉਹ ਫਿਰ ਮੋੜ ਕੇ ਆਪਾਂ ਵੱਡੀਆਂ ਛੋਟੀਆਂ ਲਿਆਵਾਂਗੇ। ਲੈ ਵੀ ਜਾਣਗੀਆਂ ਤਾਂ ਟੁੱਟਦੀਆਂ ਨਹੀਂ ਆ, ਬਹੁਤ ਸੋਹਣੀਆਂ ਚੂੜੀਆਂ। ਲਓ ਜੀ, ਇੱਧਰ ਕਰੀ ਪੁੱਤ ਤੂੰ। ਆ ਦੇ।
ਇਹਦੇ ਆਣਗੇ।
ਇਹਦੇ ਕੜੇ ਪਾ ਦਿੰਦੇ ਆ ਛੋਟੇ ਛੋਟੇ। ਖੁੱਲੀਆਂ ਲੱਗ ਮੈਂ ਤੈਨੂੰ ਹੋਰ ਲਿਆ ਕੇ ਦੂੰਗੀ, ਹਨਾ। ਦੇਖਾਂ ਇਹ ਤੇਰੇ। ਆਪਾਂ ਮੈਂ ਉਹ ਤਾਂ ਕਰ ਲਈਏ, ਇੱਕੋ ਜਿਹੀਆਂ ਇਸ ਤਰ੍ਹਾਂ ਰੰਗ ਬਰੰਗੀਆਂ ਕਰ ਦਈਏ ਤੋਤੀਆਂ। ਕੱਲ ਨੂੰ ਸਾਰੀਆਂ ਨੇ ਗਿੱਧਾ ਪਾਉਣਾ, ਤਿਆਰੀ ਕਰ ਰੱਖੀ ਆ?
ਹਾਂ।
ਘਰੇ ਨੱਚ ਕੇ ਆਈ ਹੋ?
ਇਹਨੂੰ ਨਹੀਂ ਹੈਗੀ ਜਿਵੇਂ ਤਿਆਰੀ ਹੈ।
ਹੈਂ?
ਇਹਨੂੰ ਨਹੀਂ।
ਤੂੰ ਨੱਚੀ ਨਹੀਂ?
ਹੈਗੀ ਆ ਥੋੜੀ ਥੋੜੀ।
ਹੈਂ, ਥੋੜੀ ਥੋੜੀ ਆ।
ਦੇ ਤੁਸੀਂ ਸਿਖਾ ਦੋਗੇ?
ਇਹ ਤਾਂ ਸਕੂਲ ਜਾਊ ਸੁਖਮਨ ਤਾਂ।
ਹੁਣ
ਕੀ ਕਰਨਾ ਹੁਣ?
ਹੁਣ ਸਿਖਾ ਦੋਗੇ?
ਹੂੰ।
ਹੁਣ।
ਨੱਚਣਾ? ਕੀ ਪਤਾ ਕਿਹੜੇ ਗਾਉ ਤੇ ਹੋ, ਕਿਹੜੇ ਤੇ ਹੋ ਪੁੱਤ?
ਉਹ ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀ।
ਅੱਛਾ, ਦੇਖਾ ਤੇ ਥੋੜੀ ਇਹਦੇ ਖੁੱਲੀਆਂ ਲੱਗਦੀਆਂ ਉਹ ਫਿਰ।
ਮੇਰੀ ਇਹ ਵਾਲੇ ਆਣਗੀਆਂ।
ਹੂੰ।
ਮੇਰੀ ਨਾ ਆ ਤਾਂ ਮੇਰੇ ਆਣਗੀਆਂ।
ਆ ਜਾਣਗੀਆਂ, ਮੈਂ ਇੱਕ ਮਿੰਟ ਖੁੱਲੀਆਂ ਦੇਖਦੀ ਫਿਰ।
ਪਾ ਲਈ। ਚਾਰ ਤੇ ਚਾਰ। ਤੇਰੇ ਵੀ ਇਹ ਚਾਰ ਚਾਰ ਨੇ। ਕਿਹਦੇ ਹੈ ਜੀ?
ਤੂੰ ਇੱਧਰ ਪਾਸੇ ਹੋ ਜਾ, ਇੱਧਰ ਪਾਸੇ ਨਾ, ਇੱਧਰ ਪਾਸੇ ਨਾ।
ਮੇਰੇ ਰੈੱਡ ਕਲਰ ਦੀਆਂ ਨੇ। ਤੇਰੇ ਕੋਲ ਆਸ਼ੀ ਲਤਾ ਦੀ ਥੋੜੀ ਜਿਹੀ। ਹਾਂ।
ਇਹ ਬੋਲਦੀ ਨਹੀਂ?
ਹਾਂ।
ਹੈ?
ਬੋਲਦੀ ਹੈ।
ਹਾਂ, ਫਿਰ ਊਂ ਕਰਦੀ, ਲੱਤਾਂ ਮਾਰਦੀ ਮੰਜੇ ਤੇ, ਦੇਖੀ।
ਨਾ, ਪਾਗਲ ਹੈ, ਇਹਦੇ ਵਾਂਗੂ ਮਾਰੀ ਜਾਂਦੀ ਹੈ।
ਸਿਆਣੀ ਆ। ਆ ਤਾਂ ਗਈਆਂ ਇਹ, ਕਿੰਨੇ ਸੋਹਣੀਆਂ ਲੱਗਦੀਆਂ।
ਮੇਰੇ ਵੀ ਇਹ ਨੇ।
ਹੂੰ, ਇੱਕੋ ਜਿਹੀਆਂ ਪਾਉਂਦੀਆਂ।
ਕਲੀਆਂ ਸਖੀਆਂ ਤੇ ਮੈਂ ਖੋ ਗਈ, ਜਦ ਮੈਂ ਸ਼ਮ ਸ਼ਮ ਹੋ ਗਈ। ਜੱਟ ਲਈ ਸ਼ਾਮ ਮੁੰਡਿਆ ਵੇ, ਤੇਰੀ ਲਾਚੀ ਨੂੰ ਲੱਭ ਗਿਆ ਮੁੰਡਿਆ। ਸਿਸੇ ਵਿੱਚ ਤੂੰ ਹੀ ਦਿਖਦਾ ਜਦੋਂ ਮੈਂ ਬਾਗ ਪਾਉਂਦੀ ਆਂ। ਤੇਰੇ ਲਈ ਚੰਦ ਨਹੀਂ ਸਕਦੀ, ਇੱਕ ਪਕਾਉਂਦੀ ਆਂ। ਨੀਵੇਂ ਹਵਾ ਚ ਗੁੜਕੀ ਪਾਵਾਂ।
ਆਇਆ, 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 ਮੈਂ ਪਾਊਂ ਤੇਰੇ। ਚਲੋ ਜੀ, ਆਪਾਂ ਆਹ ਛੋਟੀ ਰਹਿ ਗਈ ਸੀ, ਸੱਤ ਕੰਨਿਆ ਆ ਗਈਆਂ ਆਪਣੇ ਘਰੇ, ਸੱਤ ਕੁੜੀਆਂ ਗਿੱਧਾ ਪਾਉਂਦੀਆਂ। ਇਹਦੇ ਵਾਸਤੇ ਦੇਖੋ ਮੈਂ ਚੂੜੀਆਂ ਮੰਗਵਾਈਆਂ।
ਮੇਰੀ ਮੰਮੀ ਲਾਉਂਦੀ, ਕਹਿੰਦੀ ਮੈਂ ਲੈ
ਚਲੋ ਨੱਚੋ। ਪੇਕਿਆਂ ਦੇ ਪਿੰਡਾਂ ਲਈ ਨੱਚ ਲਓ। ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਪਹਿਲਾਂ ਤੁਸੀਂ ਨੱਚੋ, ਫਿਰ ਦੀਦੀ ਨਚਾਊਗੀ। ਚਲੋ, ਚੱਲ ਮੈਂ ਗਾਉਣੀ ਆ। ਜੋਰੋ ਜੋਰੋ ਜ਼ੋਰ ਲੱਗੀਆਂ, ਜੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਤੂੰ ਵੀ ਨੱਚ, ਚੂੜੀਆਂ ਪਾ ਕੇ ਖੜ ਗਈ, ਨੱਚ। ਚੱਲ ਨੱਚ।
ਆਂਟੀ, ਇਹਨੂੰ ਨਹੀਂ ਆਉਂਦਾ, ਤਾਂ ਖਰਾਬ ਕੰਡੇ, ਉਧਰ ਕੱਚੀ ਨਹਿਰ ਦੇ ਕੰਢੇ, ਇੱਧਰ ਕੱਚੀ ਨਹਿਰ ਦੇ ਕੰਢੇ, ਉਧਰ ਕੱਚੀ ਨਹਿਰ ਦੇ ਕੰਢੇ।
ਚਲੋ ਹੋਰ ਸੁਣਾਓ।
ਵਾਰੀ ਵਾਰੀ ਵਸੀ ਵਾਰੀ ਵਾਰੀ ਵਸੀ, ਖੜਕੇ ਲਿਆਂਦਾ ਅੰਬ, ਖੜਕੇ ਲਿਆਂਦਾ ਅੰਬ, ਕੱਪੜੇ ਧੋਂਦੀ ਨੂੰ ਹੱਥ ਮਾਰਿਆ ਰੱਜੂ, ਕੱਪੜੇ ਧੋਂਦੀ ਨੂੰ ਹੱਥ ਮਾਰਿਆ ਰੱਜੂ।
ਸਕੂਲ ਵਾਲੀ ਪਾ ਦਿਓ ਕੋਈ।
ਬਾਰੀ ਬੱਸੀ ਖੜਨ ਗਿਆ ਸੀ, ਬਾਰੀ ਬੱਸੀ ਖੜਨ ਗਿਆ ਸੀ, ਖੜਕੇ ਲਿਆਂਦਾ ਅੰਬ, ਖੜਕੇ ਲਿਆਂਦਾ ਅੰਬ, ਮੇਰੀ ਮੈਡਮ ਦਾ ਗੋਰਾ ਗੋਰਾ, ਮੇਰੀ ਮੈਡਮ ਦਾ ਗੋਰਾ ਗੋਰਾ ਰੰਗ।
ਮਾਸਟਰ ਦਾ ਵੀ ਕਹਿ ਦਿਓ ਹੁਣ। ਹੈਂ? ਮਾਸਟਰਨੀ ਦਾ ਨਹੀਂ ਹੁੰਦਾ। ਹੋਰ ਆ ਦੇਖ, ਬਾਏ ਕਰ, ਬਾਏ। ਦੇਖੋ ਚੂੜੀ, ਤੂੰ ਗਿੱਧਾ ਪਾ ਕੇ ਦਿਖਾਈਂ, ਗਿੱਧਾ ਪਾ ਕੇ ਦਿਖਾ।
ਇਹਨੂੰ ਪਾਣੀ ਆਂਦੀ।
ਇਧਰਲੇ ਪਾਸੇ ਆ, ਤੇਰੀ ਫੋਟੋ ਫੇਰ ਆਊਗੀ। ਇਧਰਲੇ ਪਾਸੇ ਆਏ ਆ। ਤੂੰ ਦਿਖਾਈਂ ਆਪਦੇ ਹੱਥ, ਗਿੱਧਾ ਪਾ।
ਵਾਰੀ ਵਾਰੀ ਵਸੀ ਕੱਟਣ ਗਿਆ ਸੀ, ਵਾਰੀ ਵਾਰੀ ਵਸੀ ਕੱਟਣ ਗਿਆ ਸੀ, ਕੱਟ ਕੇ ਲਿਆਂਦਾ ਅੰਬ, ਕੱਟ ਕੇ ਲਿਆਂਦਾ ਅੰਬ, ਮੇਰੀ ਮੈਡਮ ਦਾ ਗੋਰਾ ਗੋਰਾ ਰੰਗ।
ਚਲੋ ਜੀ, ਮੈਂ ਹੁਣ, ਹਾਂ, ਮੈਂ ਸਬਜ਼ੀ ਬਣਾਉਣੀ ਆ। ਹਾਂ।
ਹਰੀ ਹਰੀ ਘਾਹ ਉੱਤੇ ਸੱਪ ਗੁੱਗਾ, ਵਾ ਹਰੀ ਹਰੀ ਘਾਹ ਉੱਤੇ ਸੱਪ ਗੁੱਗਾ, ਵਾ ਭੱਜੋ ਨੀ ਕੁੜੀਓ ਬਾਪੂ ਚੁੱਕਾ ਮੱਝਾਂ।
ਬਾਪੂ ਕੱਲਾ ਮੱਝਾਂ ਚਾਰਦਾ, ਐਂ ਕਹਿੰਦੇ। ਭੱਜੋ ਨੀ ਕੁੜੀਓ, ਬਾਪੂ ਕੱਲਾ ਮੱਝਾਂ ਚਾਰਦਾ।
ਤੁਸੀਂ ਗਾਣਾ ਲਾ ਲਓ।
ਜਿਹੜਾ ਜਿੰਨਾ ਕੁ ਤੁਹਾਨੂੰ ਗਾਣਾ ਆਉਂਦਾ, ਓਨਾ ਗਾ ਦਿਓ। ਹਾਂ, ਦਿਖਾ ਨੱਚਦੀ ਆ। ਹਾਂ, ਹਾਂ।
आंटी, सबसे प्यारा कौन है? मेरे पापा।
हैं?
सबसे प्यारा कौन है? मेरे पापा। हाँ, सबसे प्यारा कौन? चंदा ने किया हजारों से, हजारों ने किया सितारों से, सबसे प्यारा कौन है?
मेरे पापा, मेरे पापा। सितारों से सबसे प्यारा कौन है? मेरे पापा, मेरे पापा।
ਚੱਲ।
ਹੀਲ ਬਿੰਦੀ ਨਾ ਲਾਈ। ਉਹ ਟੱਪ ਕੇ ਲੋਸੇ ਦੀਆਂ ਕਲੀਆਂ, ਚੱਲੀ ਸੀ ਮੈਂ ਕਲੀਆਂ, ਉਹ ਮੈਂ ਤੱਕਿਆ ਤੇ ਮੈਂ ਖੋ ਗਈ, ਚੂੜੀਆਂ ਤੇ ਹੋ ਗਈ। ਕੋਈ ਜਾਦੂ ਨੂੰ ਲੱਭ ਗਿਆ ਹੁੰਦੇ ਆ, ਕੋਈ ਜਾਦੂ ਨੂੰ ਲੱਭ ਗਿਆ ਲਾਉਂਦੇ। ਜਦੋਂ ਵੀ ਦਿਖਦਾ, ਜਦੋਂ ਮੈਂ ਬਾਲ ਦੀਆਂ ਤੇਰੇ ਲਈ ਕਦੀ ਛੱਡੀ ਕੰਦੀਆਂ ਕਲੀਆਂ ਦੇ ਲਗਮ।
ਚੱਲ ਅੱਗੇ।
ਚੜਿਆ ਰਸ ਹੁੰਦੇ ਆ, ਤੇਰੀ ਲੱਸੀ ਨੂੰ ਲੱਭ ਗਿਆ ਲਾਉਂਦੇ ਆ।
ਵਧੀਆ ਸਮਾਨ ਆ ਇਹ ਚ ਤੁਹਾਨੂੰ ਸੰਗ ਸੁੰਗ ਸਾਰੀ ਦੇਖਿਆ ਨਾ, ਜਿਵੇਂ ਛੋਟੀ ਜੀ ਆ, ਵਧੀਆ ਨਾ ਵੀ ਨਾਲ ਗਾ ਵੀ ਲੈਂਦੀ ਆ, ਨਾਲ ਨੱਚ ਵੀ ਲੈਂਦੀ ਆ। ਕਹੀਂ ਕਰੀ ਕਰੀ ਪੁੱਤ ਕਰੀ। ਹਾਂ, thank you, ਧੰਨਵਾਦ।